ਮੇਰੇ ਖਿਆਲ
ਹਾਂ, ਚੌਪਈ।
ਚੌਪਈ ਤੇ ਹੈ, ਸਿਸ ਤੈਂ ਸੁਨੀ ਜੋ ਭੇਦ ਕਹਾਣੀ।
ਹਾਂਜੀ, ਹਾਂਜੀ।
ਇਹ ਹੈ।
ਹਾਂਜੀ।
ਸਿਸ ਤੈਂ ਸੁਨੀ ਜੋ ਭੇਦ ਕਹਾਣੀ, ਜਾਨ ਝੂਠ ਤੇ ਨਰਕ ਨਿਸਾਨੀ।
ਉਹ ਪਰਲੇ।
ਇਹ ਸਿਸ, ਜਿਹੜੀ ਤੂੰ ਅਸੱਤ ਕਹਾਣੀ ਭੇਦਵਾਦੀ ਸੁਣੀ ਹੈ ਨਾ, ਉਹ ਜਾਨ ਝੂਠ ਤੇ ਨਰਕ ਨਿਸ਼ਾਨੀ। ਉਹ ਨਰਕ ਪੈਣ ਦੀ ਨਿਸ਼ਾਨੀ ਹੈ, ਝੂਠੀ ਹੈ, ਸੱਚੀ ਨਹੀਂ ਹੈ ਉਹ। ਤਿਨ ਕੇ
ਤਿਨ ਕੇ ਕਹਿਨਹਾਰ ਸਭ ਝੂਠੇ।
ਕਹਿੰਦੇ ਉਹਨਾਂ ਨੂੰ ਜਿਹੜੇ ਉਸ ਕਹਾਣੀ ਨੂੰ ਕਥਨ ਕਰਨ ਵਾਲੇ ਆ ਨਾ, ਉਹ ਵੀ ਝੂਠੇ ਹੀ ਆ, ਸੱਚੇ ਨਹੀਂ ਹਨ।
ਪੁਰਸ਼ਾਰਥ ਸੁਖ ਤੈ ਸਠ ਰੂਠੈ।
ਉਹ ਆਪਣੇ ਪੁਰਸ਼ਾਰਥ ਦੇ ਸੁੱਖ ਵਾਸਤੇ, ਆਪਣੇ ਸੁੱਖ ਦੇ ਪੁਰਸ਼ਾਰਥ ਵਾਸਤੇ, ਉਹ ਸਠ ਮਾਨਾ ਮੂਰਖ ਹੈ, ਔਰ ਉਹ ਮੂਰਖ ਨੇ, ਉਹਨਾਂ ਨੇ ਸਾਰੀ ਕਹਾਣੀ ਜਿਹੜੀ ਹੈ ਨਾ, ਆਪਣੇ ਲਾਭ ਹਿੱਤ ਤੇ ਭਰਸੂ ਜਿਹੜਾ ਹੈ ਮੰਤਰੀ ਅੱਗੇ ਨਿਕਲ ਜਾਏ, ਫਿਰ ਸਾਡੀ ਰਾਜ ਭਾਗ ਸੱਤਾ ਵਿੱਚ ਸਾਡੀ ਕੀਮਤ ਹੋਏਗੀ। ਸਾਰੀ ਕਹਾਣੀ ਉਹਨਾਂ ਨੇ ਤਾਂ ਘੜੀ ਹੈ।
ਤਿਨ ਕੋ ਸੰਗ ਨ ਕਬਹੂੰ ਕੀਜੈ।
ਇਹੋ ਜਿਹੇ ਪੁਰਸ਼ਾਂ ਦੇ ਜਿਹੜੇ ਝੂਠੀਆਂ ਕਹਾਣੀਆਂ ਬਣਾਉਣ ਵਾਲੇ ਆ, ਝੂਠ 'ਚ ਰਹਿਣ ਵਾਲੇ ਆ, ਉਹਨਾਂ ਦੀ ਸੰਗਤ ਨਹੀਂ ਕਰਨੀ ਚਾਹੀਦੀ। ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਐ ਭਾਗ, ਬਾਸਰ ਚਾਰੋਂ ਪਰਸੀਐ ਤਉ ਲਾਗੈ ਦਾਗ।
ਦੂਰੋਂ ਜਾਈਐ
ਤਿਨ ਕੋ ਸੰਗ ਨ ਕਬਹੂੰ ਕੀਜੈ, ਉਹਨਾਂ ਦਾ ਸੰਗ ਕਦੇ ਨਹੀਂ ਕਰਨਾ ਚਾਹੀਦਾ।
ਹੈ ਜੋ ਸੰਗ ਨਾ ਵਚਨ ਸੁਨੀਜੈ।
ਨਾ ਸੰਗ ਕਰੇ ਤੇ ਨਾ ਉਹਨਾਂ ਦੇ ਬਚਨ ਹੀ ਸੁਣੇ। ਜੇ ਉਹਨਾਂ ਦੇ ਬਚਨ ਵੀ ਸੁਣ ਲਏ ਤਾਂ ਤਦ ਵੀ ਆਦਮੀ 'ਚ ਦ્વੈਤ ਭਾਵ ਸ਼ੁਰੂ ਹੋ ਜਾਏਗਾ। ਅਸੱਤ ਜਿਹੜਾ ਨਾ ਉਹ ਆ ਜਾਊਗਾ, ਸੱਤ ਜਿਹੜਾ ਲੋਪ ਹੋ ਜਾਊਗਾ। ਇਸ ਵਾਸਤੇ ਉਹਨਾਂ ਦੇ ਬਚਨ ਵੀ ਨਹੀਂ ਸੁਣਨੇ ਚਾਹੀਦੇ।
ਜੋ ਕਹੂੰ ਸੁਨੈ ਤੋ ਸੁਨਤਹਿ ਤਿਆਗਹੁ।
ਜੇ ਕਿਤੇ ਤੁਹਾਡੇ ਕੰਨ 'ਚ ਅੱਖਰ ਇਦਾਂ ਦੇ ਪੈ ਵੀ ਜਾਣ ਤਾਂ ਜਦੇ ਸੁਣਦਿਆਂ ਨੂੰ ਤਿਆਗ ਦਿਓ, ਛੱਡ ਦਿਓ।
ਮਲੇਛ ਜੈਨ ਵਜ ਸਮ ਲਖ ਭਾਗਹੁ।
ਉਹ ਮਲੇਛ ਨੇ ਤੇ ਜੈਨ, ਜੈਨ ਮਾਤਾ ਵੀ ਮਲੇਛ ਹੀ, ਨਹਾਉਂਦੇ ਨਹੀਂ ਉਹ, ਪਾਣੀ ਨਹੀਂ ਵਰਤਦੇ।
ਜੀ।
ਹਾਂਜੀ, ਤੋ ਸਮ ਲਖ ਭਾਗੋ, ਉਹਨਾਂ ਨੂੰ ਇਸ ਤਰ੍ਹਾਂ ਜਾਣ ਕਰਕੇ ਉਹਨਾਂ ਦੇ ਕੋਲੋਂ ਦੌੜ ਜਾਓ, ਪਰੇ ਚਲੇ ਜਾਓ।
ਜੋ ਮਿਥਿਆ ਹੈ ਦੈਸਿਕ ਵੇਦਾ।
ਹੁਣ ਉਹ ਕਹਿੰਦਾ ਹੈ ਵੀ ਜਿਹੜਾ ਮਿਥਿਆ ਦੁੱਖ ਹੈ ਨਾ, ਉਹ ਮਿਥਿਆ ਪਦਾਰਥਾਂ ਨਾਲ ਹੀ ਨਾਸ ਹੋਣਾ। ਜਿਹੜਾ ਅਸਲੀ ਸੁੱਖ ਹੈ, ਅਸਲੀ ਦੁੱਖ ਹੈ, ਉਹ ਅਸਲੀ ਦਵਾਈਆਂ ਨਾਲ ਹੀ ਦੂਰ ਹੋਣਾ। ਜਿਹੜਾ ਮਿਥਿਆ ਦੁੱਖ ਹੈ, ਜਿੱਦਾਂ ਸੁਪਨੇ 'ਚ ਆਦਮੀ ਨੂੰ ਸੱਪ ਲੜਦਾ ਜਾਂ ਕੁੱਤਾ ਮਗਰ ਦੌੜਦਾ, ਤੇ ਸੁਪਨੇ 'ਚ ਤਾਂ ਉਹ ਮੰਜੇ ਤੇ ਪਿਆ, ਡੰਡਾ ਤਾਂ ਉਹਦੇ ਕੋਲ ਹੈ ਨਹੀਂ, ਉੱਥੋਂ ਕੋਈ ਨਾ ਕੋਈ ਚੁੱਕ ਕੇ ਇੱਟ ਪੱਥਰ, ਉਹ ਵੀ ਝੂਠਾ ਹੀ ਹੈ, ਕੁੱਤਾ ਵੀ ਝੂਠਾ ਹੀ ਹੈ, ਸੁਪਨਾ ਵੀ ਝੂਠਾ ਹੀ ਹੈ। ਤਾਂ ਉਹ ਉਹਨੂੰ ਵੱਟਾ ਮਾਰਦਾ ਤੇ ਕੁੱਤਾ ਪਰੇ ਉੱਡਦਾ, ਫਿਰ ਕੁੱਤਾ ਪੈ ਜਾਂਦਾ ਉਹਨੂੰ। ਕਹਿੰਦੇ ਜੈਸੇ ਸੁਪਨੇ ਦੇ ਪਦਾਰਥ ਸੁਪਨ ਦੇ ਝੂਠੇ ਹੈ, ਤੋ ਇਹ ਕਹਿੰਦਾ ਮਿਥਿਆ ਦੁੱਖ ਦੀ ਜਿਹੜੀ ਨਿਵਰਤੀ ਹੈ, ਮਿਥਿਆ ਸਾਧਨ ਨਾਲ ਹੀ ਹੋਣੀ ਹੈ। ਔਰ ਏਕ ਭੂਪ ਕੋ ਸਵਪਨ ਕੀ ਪ੍ਰਾਪਤੀ ਤਿਸ ਕੋ ਗਾਦਰੀ ਕਰ ਦੁੱਖ ਕਾ ਹੋਣਾ। ਇਹ ਹੁਣ ਮਿਥਿਆ ਪਦਾਰਥ ਤੋਂ ਹੋਣ ਵਾਲੇ ਮਿਥਿਆ ਦੁੱਖ ਦੀ ਗੱਲ ਕਰਨ ਲੱਗਿਆ।
ਕੈਸੇ ਕਰਹੀ ਜੋ ਮਿਥਿਆ ਹੈ ਦੈਸਿਕ ਵੇਦਾ।
ਜੋ ਮਿਥਿਆ ਹੈ ਦੈਸਿਕ ਵੇਦਾ। ਕਹਿੰਦੇ ਜੇ ਦੈਸਕ ਵੇਦਾਂ ਦਾ ਉਪਦੇਸ਼ ਕਰਨ ਵਾਲਾ ਵੀ ਮਿਥਿਆ ਹੋਵੇ,
ਕੈਸੇ ਕਰਹੀ ਵਧ ਦੁਖ ਛੇਦਾ।
ਭਵ ਦੁੱਖ ਛੇਦਾ। ਉਹ ਭਵ ਮਾਨਾ ਸੰਸਾਰ ਦੇ ਦੁੱਖਾਂ ਨੂੰ ਕਿਵੇਂ ਨਾਸ਼ ਕਰੇਗਾ? ਭਵ ਨਹੀਂ ਕਰ ਸਕਦਾ।
ਯਾ ਕੋ ਅਬ ਉਤਰ ਸੁਨ ਲੀਜੈ।
ਹੁਣ ਉਸ ਕਹਾਣੀ ਦਾ ਉੱਤਰ ਸੁਣਾਉਣ ਲੱਗਾ, ਕਹਿੰਦੇ ਉਸ ਦਾ ਉੱਤਰ ਸੁਣ ਲਓ।
ਮਿਥਿਆ ਦੁਖ ਮਿਥਿਆ ਤੈ ਛੀਜੈ।
ਜਿਹੜਾ ਮਿਥਿਆ ਦੁੱਖ ਹੋ ਰਿਹਾ, ਉਹ ਮਿਥਿਆ ਪਦਾਰਥ ਨਾਲ ਹੀ ਦੂਰ ਹੋਣਾ। ਸੱਤ ਦੁੱਖ ਜਿਹੜਾ ਸੱਤ ਪਦਾਰਥ ਨਾਲ ਦੂਰ ਹੋਣਾ। ਸੁਪਨੇ ਦਾ ਜਿਹੜਾ ਦੁੱਖ ਹੈ, ਸੁਪਨੇ ਦੇ ਪਦਾਰਥਾਂ ਨਾਲ ਦੂਰ ਹੋਣਾ। ਜਿਹੜਾ ਜਾਗਰਤ ਦਾ ਦੁੱਖ ਸੁੱਖ ਹੈ, ਜਾਗਰਤ ਦੇ ਪਦਾਰਥਾਂ ਨਾਲ ਪ੍ਰਾਪਤ ਹੋਣਾ। ਇਹਨੂੰ ਚੇਤਾ ਰੱਖਣਾ। ਹਾਂਜੀ।
ਵੇਦ ਗੁਰੂ ਸਤਿ ਜੋ ਹੋਵੈ।
ਵੇਦ ਵੀ ਗੁਰੂ ਵੀ ਦੋਵੇਂ ਸੱਤਿ ਹਨ, ਸੱਤ ਹਨ।
ਤੋ ਮਿਥਿਆ ਭਵ ਦੁਖ ਨਹਿ ਖੋਵੈ।
ਪਰੰਤੂ ਵੇਦ ਵੀ ਜਿਹੜਾ ਪੜ੍ਹਿਆ ਹੋਇਆ ਬਾਹਰ ਪਿਆ, ਜਿਹੜਾ ਗੁਰੂ ਹੈ ਉਹ ਵੀ ਕੋਲ ਬੈਠਾ, ਪਰ ਜਿਹੜਾ ਸੁਪਨੇ ਵਿੱਚ ਦੁੱਖ ਹੋ ਰਿਹਾ ਨਾ, ਨਾ ਤਾਂ ਉਹਨੂੰ ਗੁਰੂ ਹਟਾ ਸਕਦਾ, ਨਾ ਵੇਦ ਹੀ ਹਟਾ ਸਕਦਾ।
ਯਾ ਮੈਂ ਇੱਕ ਦ੍ਰਿਸ਼ਟਾਂਤ ਸੁਨਾਊ।
ਮੈਂ ਤੁਹਾਨੂੰ ਇੱਕ ਦ੍ਰਿਸ਼ਟਾਂਤ ਸੁਣਾਉਣ ਲੱਗਾ, ਜਰਾ ਸੁਣਨਾ ਕਰੋ।
ਜਾਂ ਤੇ ਤਵ ਸੰਦੇਹ ਨਸਾਊ।
ਜਿਹੜੇ ਤੁਹਾਡੇ ਸਾਰੇ ਸ਼ੰਕਾ ਆ, ਸੰਦੇਹ ਆ, ਉਹ ਨੱਸ ਜਾਣਗੇ, ਦੂਰ ਹੋ ਜਾਣਗੇ।
ਸੁਰਪਤ ਇੰਦਰ ਸਵਰਗ ਮੈਂ ਜੈਸੋ।
ਕਹਿੰਦੇ ਜਿਸ ਤਰ੍ਹਾਂ ਇੰਦਰ ਸਵਰਗਪੁਰੀ ਵਿੱਚ ਬੈਠਾ ਹੋਇਆ, ਸੁਰ ਮਾਇਨਾ ਦੇਵਤਿਆਂ ਦਾ ਪਤੀ, ਮਾਇਨਾ ਮਾਲਕ ਬਾਦਸ਼ਾਹ ਇੰਦਰ ਰਾਜਾ ਸਵਰਗ 'ਚ ਬੈਠਾ।
ਪ੍ਰਬਲ ਪ੍ਰਤਾਪ ਭੂਪ ਇਕ ਐਸੋ।
ਕਹਿੰਦੇ ਬਿਲਕੁਲ ਇਸੇ ਤਰ੍ਹਾਂ ਦੇ ਪ੍ਰਤਾਪ ਵਾਲਾ ਇੱਕ ਸੰਸਾਰ ਵਿੱਚ ਵੀ ਰਾਜਾ ਰਹਿੰਦਾ ਸੀ। ਪ੍ਰਬਲ, ਬੜਾ ਤਗੜਾ ਸੀ, ਉਹਦਾ ਪ੍ਰਤਾਪ ਵੀ ਬੜਾ ਸੀ, ਇੰਦਰ ਵਰਗਾ ਪ੍ਰਤਾਪ ਸੀ ਉਹਦਾ।
ਭੀਮ ਸਮਾਨ ਸੂਰ ਬਹੁਤੇਰੇ।
ਜਿਸ ਤਰ੍ਹਾਂ ਦਾ ਭੀਮ ਸੀ, ਬੜਾ ਜਵਾਨ ਸੀਗਾ, ਬੜੇ ਬੜੇ ਪਹਾੜ ਪੱਥਰ ਪੁੱਟ ਕੇ ਸੁੱਟ ਦਿੰਦਾ ਸੀ, ਇਹੋ ਜਿਹਾ ਉਸ ਰਾਜੇ ਕੋਲ ਬੜੇ ਬੜੇ ਸੂਰ ਬਹਾਦਰ ਭੀਮ ਵਰਗੇ ਰੱਖੇ ਹੋਏ ਸੀ।
ਤਿਨ ਕੇ ਚਹੁੰਦਾ ਡੇਰੇ ਘੇਰੇ।
ਚਾਰੇ ਚੁਫੇਰੇ ਉਹਨਾਂ ਨੂੰ ਉਹਨਾਂ ਐਸੇ ਬਲਵਾਨ ਪੁਰਸ਼ਾਂ ਦਾ ਘੇਰਾ ਪਿਆ ਹੋਇਆ ਸੀ ਤੇ ਰਾਜਾ ਜਿਹੜਾ ਸੁੱਤਾ ਆਰਾਮ ਕਰ ਰਿਹਾ ਸੀ।
ਖਰੇ ਰਹੈ ਤਿਹ ਦਵਾਰ ਹਜ਼ਾਰਨ।
ਫਿਰ ਇੱਕ ਨਹੀਂ, ਦੋ ਨਹੀਂ, ਜੋ ਭਾਲੇ ਨਿਜ ਨਿਜ ਹਥਿਆਰ, ਉਹਨਾਂ ਨੇ ਨਿਜ ਨਿਜ ਹਥਿਆਰ, ਤਲਵਾਰ, ਬੰਦੂਕ, ਭਾਲਾ, ਹਰ ਤਰ੍ਹਾਂ ਦੇ ਜਿਹੜੇ ਹਥਿਆਰ ਹੈ, ਉਹਨਾਂ ਸਾਰੇ ਜਵਾਨਾਂ ਨੇ ਧਾਰਨ ਕੀਤੇ ਹੋਏ ਸੀ, ਪਾਏ ਹੋਏ ਸੀਗੇ।
ਖਰੇ ਰਹੇ ਤਿਹ ਦਵਾਰ ਹਜ਼ਾਰਨ।
ਉਹ ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਦੀ ਗਿਣਤੀ 'ਚ ਇਹੋ ਜਿਹੇ ਬਲਵਾਨ ਪੁਰਸ਼ ਜਿਹੜੇ ਸੀਗੇ, ਉਹਦੇ ਦਰਵਾਜ਼ੇ ਤੇ ਖੜੇ ਰਹਿੰਦੇ ਸੀ ਰੱਖਿਆ ਕਰਨ ਲਈ।
ਅੰਦਰ ਮੰਦਰ ਡਿਉਢੀ ਠਾਢੇ।
ਕੁਛ ਅੰਦਰ ਵੀ ਇਦਾਂ ਦੇ ਸੀਗੇ, ਮੰਦਰ ਦੇ ਵਿੱਚ ਵੀ ਕੋਈ ਡਿਉਢੀ ਦੇ ਵਿੱਚ ਖੜੇ ਸੀਗੇ।
ਲੀਏ ਖੜਗ ਕੋਸ ਨ ਤੇ ਕਾਢੇ।
ਉਹਨਾਂ ਨੇ ਸਾਰਿਆਂ ਨੇ ਜਿਹੜੀਆਂ ਖੜਗਾਂ ਤਲਵਾਰਾਂ ਸੀਗੀਆਂ, ਆਪਣੀ ਮਿਆਨ ਵਿੱਚੋਂ ਬਾਹਰ ਕੱਢ ਕੇ ਨੰਗੀਆਂ ਕਰਕੇ ਰੱਖੀਆਂ ਹੋਈਆਂ ਸੀ।
ਊਂਚੋ ਮਹਿਲ ਅਟਾਰੀ ਜਾਮੈ।
ਔਰ ਜਿਹੜਾ ਮਹਿਲ ਸੀ, ਬੜੀ ਉੱਚੇ ਮਹਿਲ ਸੀਗਾ, ਉਹਦੇ ਦੁਆਲੇ ਦੁਆਲੇ ਜਿਹੜੀ ਬਾਊਂਡਰੀ ਵਾਲ ਸੀ, ਉਹ ਵੀ ਬੜੀ ਬੜੀ ਉੱਚੀ ਸੀ।
ਫੂਲ ਸੈਜ ਸੋਵੈ ਨ੍ਰਿਪ ਤਾਮੈ।
ਰਾਜਾ ਜਿਹੜਾ ਸੀਗਾ, ਇੱਕ ਫੁੱਲਾਂ ਦੀ ਸੇਜ ਬਣਾ ਕੇ ਬੜੇ ਆਨੰਦ ਨਾਲ, ਆਰਾਮ ਨਾਲ ਸੁੱਤਾ ਹੋਇਆ ਸੀ।
ਪਕਸ਼ੀ ਹੂੰ ਪਹੁੰਚਨ ਨਹਿ ਪਾਵੈ।
ਕਹਿੰਦਾ ਹੋਰ ਬੰਦੇ ਨੇ ਤਾਂ ਉੱਥੇ ਕੀ ਜਾਣਾ ਸੀ, ਪੰਛੀ ਵੀ ਉੱਤੇ ਦੀ ਉੜ ਕੇ ਨਹੀਂ ਲੰਘ ਸਕਦਾ ਸੀ।
ਤਹਾਂ ਔਰ ਕੈਸੈ ਚਲ ਜਾਵੈ।
ਕਹਿੰਦੇ ਹੋਰ ਕਿਸੇ ਨੇ ਉੱਥੇ ਕੀ ਜਾਣਾ ਸੀ, ਉੱਥੇ ਤਾਂ ਪੰਛੀ ਉੜ ਕੇ ਨਹੀਂ ਜਾ ਸਕਦਾ।
ਤਹਾਂ ਭੂਪ ਦੋਖਿਓ ਅਸ ਸੁਪਨਾ।
ਤੇ ਰਾਜਾ ਜਿਹੜਾ ਸੀ ਘੋਗ ਨਿੰਦਰਾ 'ਚ ਸੌਂ ਗਿਆ, ਤਾਂ ਉਹਨੇ ਇੱਕ ਸੁਪਨਾ ਦੇਖਿਆ ਰਾਜੇ ਨੇ। ਸੁਪਨਾ ਕੀ ਹੈ, ਦੇਖੋ ਕੀ ਕਹਿੰਦਾ।
ਪਖਿਓ।
ਪਕੜਿਓ ਪੈਰ ਗਾਦਰੀ ਆਪਣਾ। ਸੁਪਨੇ ਦੇ ਵਿੱਚ ਜੰਗਲੀ ਬਿੱਲੇ ਨੇ ਉਹਦਾ ਨਾ ਇੱਕ ਪੈਰ ਫੜ ਲਿਆ, ਯਾਨੀ ਪੈਰ ਨੂੰ ਮੁੱਚ ਮਾਰ ਲਿਆ ਉਹਨੇ ਰਾਜੇ ਦੇ ਸੁੱਤੇ ਪਏ ਦੇ। ਭੂਪ ਛੁਡਾਇਓ ਚਾਹਤ ਨਿਜ ਪਗ। ਭੂਪ ਮਾਨਾ ਰਾਜਾ ਚਾਹੁੰਦਾ ਸੀ ਵੀ ਮੇਰਾ ਪੈਰ ਉੱਤੋਂ ਛੁੱਟ ਜਾਏ, ਉਹਨੇ ਬੜੀ ਕੋਸ਼ਿਸ਼ ਕੀਤੀ, ਪਰ ਉਹ ਗਿੱਦੜੀ ਨੇ ਜਿਹੜਾ ਉਹਦੇ ਪੈਰ ਨੂੰ, ਲੱਤ ਨੂੰ ਚੱਕ ਵੱਢਿਆ, ਉਹਨੂੰ ਛੱਡਿਆ ਨਹੀਂ।
ਤਜਤ ਨ ਗਾਦਰ ਪਕਰ ਪਗ ਰਗ।
ਇਹੋ ਜਿਹਾ ਪੈਰ ਉਹਦਾ ਤਗੜੇ ਤਰੀਕੇ ਨਾਲ ਗਿੱਦੜੀ ਨੇ ਫੜਿਆ ਸੀ, ਉਹ ਰਾਜਾ ਉਹਨੂੰ ਛੁਡਾ ਨਹੀਂ ਸਕਿਆ। ਰਾਜੇ ਦਾ ਪੈਰ ਗਿੱਦੜੀ ਨੇ ਨਹੀਂ ਛੱਡਿਆ।
ਤਬ ਰਾਜਾ ਯੂੰ ਖਰੋ ਪੁਕਾਰੈ।
ਰਾਜਾ ਵੀ ਖੜਾ ਹੋ ਕੇ ਰੌਲਾ ਪਾਉਂਦਾ, ਤਾਹਾਂ ਬਾਹਾਂ ਹੱਥ ਖੜੀਆਂ ਕਰਕੇ ਕਹਿੰਦਾ, "ਮੈਨੂੰ ਬਚਾਓ, ਬਚਾਓ, ਮਰ ਗਿਆ ਮੈਂ।"
ਹੈ ਕੋ ਅਸ ਜੋ ਗਾਦਰ ਮਾਰੈ।
ਉਹ ਮੇਰੇ ਲਾਗੇ ਕੋਈ ਆਵੇ, ਗਿੱਦੜੀ ਨੇ ਮੇਰੀ ਲੱਤ ਬਾਂਹ ਮੂੰਹ 'ਚ ਪਾ ਲਈ ਹੈ, ਮੈਨੂੰ ਇਸ ਗਿੱਦੜੀ ਕੋਲੋਂ ਛੁਡਾਓ, ਇਹਨੂੰ ਗਿੱਦੜੀ ਨੂੰ ਮਾਰੋ।
ਜੋਧਾ ਜੋ ਠਾੜੈ ਨਿਜ ਦੁਆਰਾ।
ਜਿਹੜੇ ਯੋਧੇ ਬੜੇ ਬੜੇ ਉਹਦੇ ਦਰਵਾਜ਼ੇ ਤੇ ਖੜੇ ਸੀਗੇ।
ਤਿਨ ਰਚ ਕੋਹੂੰ ਨਾ ਦਿਓ ਸਹਾਰਾ।
ਉਹ ਖੜੇ ਤਾਂ ਸੀਗੇ, ਪਰ ਰਾਜੇ ਦੀ ਲੱਤ ਕਿਸੇ ਨੇ ਨਹੀਂ ਛੁਡਾਈ ਗਿੱਦੜੀ ਕੋਲੋਂ। ਰੰਚਕ ਮਾਤਰ ਵੀ ਰਾਜੇ ਨੂੰ ਕਿਸੇ ਨੇ ਸਹਾਰਾ ਨਹੀਂ ਦਿੱਤਾ।
ਤਬ ਨ੍ਰਿਪ ਦੰਡ ਲਿਓ ਨਿਜ ਕਰ ਮੈਂ।
ਫਿਰ ਰਾਜੇ ਨੇ ਅੱਗੇ ਪਿੱਛੇ ਦੌੜ ਕੇ ਦੇਖਿਆ, ਇੱਕ ਡੰਡਾ ਲਾਗੇ ਪਿਆ ਸੀ, ਉਹ ਡੰਡਾ ਚੁੱਕ ਕੇ ਆਪਣੇ ਹੱਥ 'ਚ ਉਹਨੇ ਫੜਿਆ।
ਆਪ ਤਹ ਮਾਨਿਓ ਸਿਆਰਨ ਸਿਰੈ ਮੈਂ।
ਆਪੈ ਮਾਰਿਓ ਸਿਆਰਨ ਸਿਰ ਪੈ। ਉਹਨੇ ਆਪ ਹੀ ਉਸ ਸਿਆਰਨ ਮਾਨਾ ਗਿੱਦੜੀ ਦੇ ਸਿਰ 'ਚ ਡੰਡਾ ਮਾਰਿਆ।
ਲਗਤ ਦੰਡ ਬਹੁ ਤਾ ਕੋ ਅੰਤਾ।
ਫੇਰ ਜਦੋਂ ਡੰਡਾ ਵੱਜਿਆ ਉਹਦੇ ਸਿਰ 'ਚ ਨਾ, ਉਹਦਾ ਅੰਤ ਹੀ ਹੋ ਗਿਆ, ਮਾਰੀ ਗਈ ਗਿੱਦੜੀ।
ਤਬ ਨਿਸਰੈ ਪਗ ਰਗ ਮੈਂ ਦੰਤਾ।
ਫੇਰ ਉਸ ਵੇਲੇ ਜਦੋਂ ਗਿੱਦੜੀ ਮਰ ਗਈ, ਤਾਂ ਜਿਹੜੇ ਦੰਦ ਸੀਗੇ ਨਾ, ਉਹ ਉਹਦੀ ਲੱਤ ਵਿੱਚੋਂ ਫੇਰ ਨਿਕਲੇ, ਭਾਵ ਲੱਤ ਫੇਰ ਆਜ਼ਾਦ ਹੋਈ।
ਦਾਂਤ ਲਗੈ ਗਾੜੇ ਨ੍ਰਿਪ ਪਗ ਮੈਂ।
ਉਹਨੇ ਬੜੇ ਡੂੰਘੇ ਜਿਹੜੇ ਦੰਦ ਸੀ ਨਾ, ਉਹਦੀ ਲੱਤ ਦੇ ਵਿੱਚ ਗੱਡ ਦਿੱਤੇ ਸੀ, ਭਾਵ ਖੁਬੋਏ ਸੀ।
ਯੂੰ ਲਗ ਰਾਤ ਸੁਚਾਲਤ ਪਗ ਮੈਂ।
ਔਰ ਉਹਦੇ 'ਚ ਖੂਨ ਵਗ ਰਿਹਾ ਸੀਗਾ, ਚੱਲਣਾ ਬੜਾ ਔਖਾ ਸੀਗਾ।
ਤਬ ਚਾਲਿਓ ਲੈ ਲਾਠੀ ਕਰ ਮੈਂ।
ਉਹਨੇ ਜਿਸ ਲਾਠੀ ਦੇ ਨਾਲ ਬਿੱਲੇ ਨੂੰ ਮਾਰਿਆ ਸੀ, ਉਹਨੂੰ ਗਿੱਦੜੀ ਨੂੰ, ਉਹ ਲਾਠੀ ਪਕੜ ਕੇ ਤਾਂ ਹੌਲੀ ਹੌਲੀ ਉਹ ਤੁਰਨ ਲੱਗ ਪਿਆ।
ਪਹੁੰਚਿਓ ਧਾਰਿਆ ਕੇ।
ਗਾਬੜੀਆ ਕੇ ਘਰ ਮੈਂ।
ਧਾਵਰੀਆ ਕੇ ਘਰ।
ਉਹ ਜਿਹੜਾ ਮਲਮ ਪੱਟੀ ਕਰਨ ਵਾਲਾ ਸੀਗਾ ਨਾ ਜਰਾਹ ਵੈਦ, ਉਹ ਉਹਦੇ ਘਰ ਪੁੱਜਿਆ ਜਾ ਕੇ।
ਤਾਹੇ ਕਹਿਓ ਫੋਹਾ ਅਸ ਦੀਜੈ।
ਉਹ ਕਹਿੰਦਾ, ਓਏ ਮੇਰੇ ਪੱਟੀ ਕਰ ਦੇ, ਮੈਨੂੰ ਮਲਮ ਪੱਟੀ ਕੋਈ ਮੇਰੇ ਉਹਦੇ ਤੇ ਲਾ ਦੇ, ਪੈਰ ਤੇ ਖੂਨ ਬੜਾ ਜਾ ਰਿਹਾ, ਬੜੀ ਦਰਦ ਹੋ ਰਹੀ ਹੈ।
ਘਾਵ ਪਾਂਵ ਕੋ ਤੁਰਤ ਬਰੀਜੈ।
ਜਿਹਦੇ ਨਾਲ ਮੇਰੇ ਜਿਹੜਾ ਪੈਰ ਦਾ ਘਾਵ ਹੈ ਨਾ, ਜ਼ਖਮ ਹੈ, ਉਹ ਛੇਤੀ ਭਰ ਜਾਏ, ਇੱਦਾਂ ਦਾ ਫੇਹਾ ਮੈਨੂੰ ਦੇ ਦੇ।
ਧਾਵਰੀਆ ਨ੍ਰਿਪ ਤੈਂ ਯਹ ਭਾਖਿਓ।
ਘਾਬਰੀਆ ਜਿਹੜਾ ਸੀ, ਵੈਦ ਸੀਗਾ, ਪੱਟੀ ਕਰਨ ਵਾਲਾ, ਉਹ ਕਹਿੰਦਾ, ਰਾਜੇ ਨੂੰ ਇੱਦਾਂ ਕਹਿਣ ਲੱਗਾ। ਕੀ ਰਾਜੇ ਨੂੰ ਕਿਹਾ ਉਹਨੇ?
ਫੋਹਾ ਨਹਿ ਤਿਆਰ ਘਰ ਰਾਖਿਓ।
ਮੇਰੇ ਘਰ ਵਿੱਚ ਤੇਰੇ ਜ਼ਖਮ ਤੇ ਲਾਉਣ ਵਾਲਾ ਫੋਹਾ ਤਿਆਰ ਨਹੀਂ ਹੈਗਾ ਮੇਰੇ ਕੋਲੇ।
ਜੋ ਤੂੰ ਦੈ ਪੈਸਾ ਇਕ ਮੋਕੋ।
ਜੇ ਤੂੰ ਮੈਨੂੰ ਪੈਸਾ ਦਊਂਗਾ ਤਾਂ ਮੈਂ ਤੈਨੂੰ ਫਿਰ ਫੋਹਾ ਬਣਾ ਦਿੰਦਾ।
ਤੋ ਤਿਆਰ ਕਰ ਦੇਹੂੰ ਤਾਕੋ।
ਫਿਰ ਮੈਂ ਤੈਨੂੰ ਜੋ ਜ਼ਖਮ ਤੇ ਫੋਹਾ ਲਾਉਣ ਵਾਲਾ ਬਣਾ ਦਿੰਦਾ, ਤਿਆਰ ਕਰ ਦਿੰਦਾ।
ਤਬ ਉਲਟਿਓ ਨ੍ਰਿਪ ਲਾਠੀ ਟੇਕਾ।
ਫਿਰ ਲਾਠੀ ਦੇ ਸਹਾਰੇ ਰਾਜਾ ਜਿਹੜਾ ਪਿੱਛੇ ਨੂੰ ਮੁੜ ਪਿਆ।
ਨਹੀਂ ਦੈ ਕੋ ਕੌੜੀ ਹੂੰ ਏਕਾ।
ਮੇਰੇ ਕੋਲ ਕਹਿੰਦਾ ਕੌਡੀ ਵੀ ਹੈ ਨਹੀਂ, ਮੈਂ ਤੈਨੂੰ ਕੀ ਦੇਵਾਂ? ਮੇਰੇ ਕੋਲ ਕੌਡੀ ਵੀ ਹੈ ਨਹੀਂ ਤੈਨੂੰ ਦੇਣ ਨੂੰ।
ਲਾਗਿਓ ਸੋਚ ਕਰਨ ਟਰ ਧਰਤੈ।
ਫਿਰ ਉਹ ਕਹਿੰਦਾ ਕੀ ਕਰੀਏ, ਉਸ ਘਰ ਤੋਂ ਨਾ ਵਾਪਸ ਸੋਚ ਸੋਚ ਕੇ ਤੁਰਨ ਲੱਗਾ।
ਬੂਝੈ ਬਾਤ ਕੌਣ ਬਿਨ ਜਰਤੈ।
ਕਹਿੰਦਾ ਵੀ ਪੈਸੇ ਤੋਂ ਬਿਨਾਂ, ਹੈ ਜੀ, ਬੂਝ ਬਾਤ ਕੌਣ ਬਿਨ ਜਰਤੇ, ਜਰ ਮੈਂ ਨਾ ਪੈਸੇ ਤੋਂ ਬਿਨਾਂ ਕੌਣ ਬਾਤ ਪੁੱਛਦਾ, ਖਾਸ ਕਰਕੇ ਖੂਨ ਦੇ ਹਾਲ ਵਿੱਚ।
ਜੋ ਮੈਂ
ਦੇਖੋ, ਅਫਸੋਸ ਦੀ ਗੱਲ ਹੈ, ਇੱਕ ਬੰਦਾ 1.5 ਲੱਖ ਰੁਪਈਆ ਲੈਂਦਾ, ਸਰਕਾਰ ਦੀ ਕੁਰਸੀ, ਸਰਕਾਰ ਦਾ ਏਸੀ ਲੱਗਾ, ਸਿਆਲਾਂ ਨੂੰ ਥੱਲੇ ਹੀਟਰ ਸਾਰਿਆਂ ਨੇ ਪੈਰਾਂ 'ਚ ਲਾਏ ਹੋਏ ਨੇ, ਪਰੰਤੂ ਜਿਹੜਾ ਗਰੀਬ ਸਾਰਾ ਦਿਨ ਟੋਕਰੀ ਸਿਰ ਤੇ ਚੁੱਕ ਕੇ 500 ਰੁਪਈਆ ਲੈਂਦਾ, ਉਹ ਜਿਹੜਾ 1.5 ਲੱਖ ਵਾਲਾ ਨਾ 500 ਰੁਪਏ ਵਾਲੇ ਕੋਲ ਵੱਡੀ 500 ਮੰਗ ਰਿਹਾ ਹੈ। ਉਹਨੂੰ ਕੋਈ ਰੱਜ ਨਹੀਂ ਹੈ ਕਿ ਮੈਨੂੰ ਕਿੰਨੇ ਰੁਪਈਏ ਮਿਲ ਰਹੇ ਆ, ਪਰ ਇਹਨੂੰ ਵਿਚਾਰੇ ਨੂੰ 500 ਖੂਨ ਪਸੀਨੇ ਦੀ ਕਮਾਈ ਕਰਕੇ ਲਿਆ, ਉਹਦੇ ਕੋਲ ਵੱਡੀ ਲੈ ਰਿਹਾ। ਔਰ ਫਿਰ ਉਹ ਗੁਰਦੁਆਰੇ ਉਹ ਵੀ ਜਾਂਦਾ, ਗੁਰਦੁਆਰੇ ਉਹ ਵੀ ਜਾਂਦਾ। ਹੁਣ ਦੇਖਣਾ ਹੈ ਵੀ ਬਾਬਾ ਕਿਹਦੀ ਗੱਲ ਸੁਣਦਾ, 500 ਦੇਣ ਵਾਲੇ ਸੁਣਦਾ ਜਾਂ 1.5 ਲੱਖ ਰੁਪਏ ਲੈਣ ਵਾਲੇ ਦੀ ਗੱਲ ਸੁਣਦਾ? ਹੈ ਤਾਂ ਬਾਬੇ ਦੇ ਘਰ ਵੀ ਅੰਧੇਰ ਹੀ।
ਉਹਨੂੰ ਦੋ ਮਾਰੇ ਡੰਡੇ, ਬਾਹਰ ਕੱਢੇ ਗੁਰਦੁਆਰੇ, ਚੱਲ ਸਾਲਿਆ ਤੂੰ ਤਾਂ ਪਾਪੀ ਹੈ। ਪਰ ਨਹੀਂ ਕੱਢਦਾ ਬਾਬਾ। ਬਾਬਾ ਵੀ ਉਦੋਂ ਡੋਬਦਾ ਜਦੋਂ ਬੇੜੀ ਭਰ ਜਾਏ। ਕਹਿੰਦਾ ਹੁਣ ਡੁੱਬ ਜਾ ਸਮੇਤ ਹੀ ਸਾਰੇ ਟੱਬਰ ਨੂੰ ਲੈ ਕੇ, ਕਹਿੰਦਾ ਬੇੜੀ ਡੁੱਬ ਜਾ। ਤੇ ਕਹਿੰਦਾ ਜੀ ਮੈਂ ਤਾਂ ਕੋਈ ਨਹੀਂ ਕੀਤਾ, ਮੇਰੇ ਨਾਲ ਤਾਂ ਅਨਿਆਂ ਹੋ ਗਿਆ। ਇੱਕ ਅਨਿਆਂ ਕੀਤਾ ਹੋਵੇ ਤਾਂ ਫਿਰ ਤਾਂ ਹੈਗਾ, ਹਜ਼ਾਰਾਂ ਅਨਿਆਂ ਕਰਕੇ ਤੂੰ ਫੇਰ ਕਹਿੰਦਾ ਮੈਂ ਅਨਿਆਂ ਨਹੀਂ ਕੀਤਾ। ਤੁਸੀਂ ਦੇਖੋ ਨਾ, ਪਟਵਾਰੀਆਂ ਦੀ ਮੈਂ ਕਿਹਾ 80-80, 90-90 ਹਜ਼ਾਰ ਤਨਖਾਹ ਆ, ਕੰਡਕਟਰਾਂ ਦੀ ਤਨਖਾਹ ਆ, ਸਿਪਾਹੀਆਂ ਦੀ ਤਨਖਾਹ ਆ, ਸਾਰਿਆਂ ਦੀ ਤਨਖਾਹ ਆ। ਪਰ ਦੂਜੇ ਕੋਲ ਚਾਹ ਪੀਣੀ, ਦੂਜੇ ਕੋਲ ਪੈਸੇ ਖੋਹਣੇ ਹੀ ਹੈ, ਦੇਖਣੇ ਹੀ ਕਿੰਨੇ ਪੈਸੇ। ਬੈਲਟ ਨਹੀਂ ਲਾਈ, ਤੁਹਾਡਾ ਚਲਾਨ ਕੱਟਣਾ, 100 ਰੁਪਇਆ ਮੁੱਠੀ ਦੇ ਕੇ ਬੈਲਟ ਲੱਗ ਗਈ। ਹਾਂਜੀ। ਮੈਂ ਜਾ ਰਿਹਾ ਸੀ ਦੂਸਰਾ ਤੇ ਲੰਬੜ ਮੇਰੇ ਪਿਛਲੇ ਪਾਸੇ ਗੱਡੀ ਬੈਠੇ, ਸਾਰੇ ਜਣੇ ਬੈਠੇ ਸੀ। ਜੀ। ਚਲਾਨ ਹੋਇਆ, ਉਹ ਕਹਿੰਦਾ ਜੀ ਉਤਰ ਆਓ। ਉਹਨੇ ਉਹਦੀ ਵੀਡੀਓ ਬਣਾ ਲਈ। ਹਾਂ ਦੱਸੋ। ਕਹਿੰਦਾ ਜੀ ਇਹਨੇ ਬੈਲਟ ਨਹੀਂ, ਆਪਣੇ ਮਾਸਕ ਨਹੀਂ ਲਾਇਆ। ਮੈਂ ਕਿਹਾ ਅੱਛਾ। ਤੇ ਇਹ ਝਗੜਦੇ ਝੂੜਦੇ ਰਹੇ, ਉੱਠ ਕੇ ਮੈਂ ਗਿਆ ਉਹਦੇ ਕੋਲ, ਥਾਣੇਦਾਰ ਕੋਲ। ਮੈਂ ਕਿਹਾ ਜਨਾਬ, ਪਰਿਵਾਰ ਦੇ ਮੈਂਬਰ ਆ, ਇਕੱਠੇ ਹੀ ਰਹਿੰਦੇ ਆ, ਤੇ ਸਾਡੇ ਬਿਮਾਰ ਤਾਂ ਕੋਈ ਹੈ ਨਹੀਂ।
ਹਾਂਜੀ।
ਜੇ ਤਾਂ ਅਸੀਂ ਘਰ ਵਿੱਚ ਵੀ ਮਾਸਕ ਲਾ ਕੇ ਰਹੀਏ ਤਾਂ ਆ, ਇਕੱਠੇ ਰੋਟੀ ਖਾਣੇ, ਇਕੱਠੇ ਸੌਂਦੇ, ਇਕੱਠੇ ਆਰਤੀ, ਪੂਜਾ ਪਾਠ ਸਾਰਾ ਕੁਛ। ਨਹੀਂ ਜੀ, ਤੁਸੀਂ ਇਕੱਠਿਆਂ ਦੀ ਗੱਲ ਕਰਦੇ, ਕਾਨੂੰਨ ਹੈ। ਮੈਂ ਕਿਹਾ ਹਾਂ, ਕਾਨੂੰਨ ਦੀ ਤਾਂ ਅਸੀਂ ਗਲਤੀ ਕੀਤੀ ਹੈ, ਪਰ ਚੱਲ ਚਲਾਨ ਕੱਟ ਦੇ। ਤਰੀਕ ਪਾ ਲਈ ਉੱਤੇ, ਤਰੀਕ ਪਾ ਕੇ ਤਾਂ ਫਿਰ ਉਹ ਚਲਾਨ ਨਹੀਂ ਭਰਦਾ। ਮੈਂ ਕਿਹਾ ਜਨਾਬ, ਅਸੀਂ ਪ੍ਰੋਗਰਾਮ ਤੇ ਜਾਣਾ, ਲੇਟ ਹੋ ਰਹੇ ਹਾਂ। ਅਸੀਂ ਤੁਹਾਨੂੰ ਕਹਿੰਦੇ ਚਲਾਨ ਭਰੋ ਤੁਸੀਂ, ਜੁਰਮਾਨਾ ਕਰੋ ਜਿੰਨਾ ਹੈਗਾ। 5-7 ਮਿੰਟ ਬਾਅਦ ਕਹਿੰਦਾ ਤੁਸੀਂ ਸੰਤ ਹੋ, ਚਲੋ ਨਹੀਂ ਚਲਾਨ ਨਹੀਂ ਕਰਦੇ। ਮੈਂ ਕਿਹਾ ਜਦੋਂ ਮੈਂ ਗੱਡੀ ਬੈਠਾ ਤਾਂ ਵੀ ਸੰਤ ਸੀਗਾ, ਹੁਣ ਮੈਂ ਗੱਡੀ ਤੋਂ ਬਾਹਰ ਉਤਰਿਆ ਤਾਂ ਵੀ ਸੰਤ ਹੈ, ਗੱਡੀ ਵਿੱਚ ਬਹਿਣਾ ਮੈਂ ਤਾਂ ਵੀ ਸੰਤ ਹੈ। ਤੇ ਪਹਿਲਾਂ ਤੁਸੀਂ ਦੇਖਿਆ ਨਹੀਂ ਵੀ ਸੰਤ ਹੈ, ਤੁਸੀਂ ਕਹਿੰਦੇ ਚਲਾਨ ਕੱਟਣਾ। ਇੱਦਾਂ ਦੀ ਹਾਲਾਤ ਹੈ ਵੀ ਕਿੱਦਾਂ ਨਾ ਕਿੱਦਾਂ ਬੰਦਾ ਫਸ ਜਾਏ, ਤੇਰੇ ਸ਼ੀਸ਼ੇ ਨਹੀਂ ਕਾਲੇ, ਤੇਰੇ ਉਹ ਨਹੀਂ। ਕਾਨੂੰਨ ਤਾਂ ਬਣਿਆ ਹੈ, ਪਰ ਉਸ ਕਾਨੂੰਨ ਨੂੰ, ਉਹਨੂੰ ਟਾਈਮ ਦਿਓ, ਉਹਨੂੰ ਕਰਾ ਕੇ ਦਿਓ, ਕੋਈ ਗੱਲ ਹੋਵੇ। ਠੋਕ ਦਿਓ 500, ਨਹੀਂ ਤਾਂ 500 ਜੇਬ 'ਚ ਪਾ ਦੇ, ਸਾਡੀ ਆਪੇ ਤੇਰਾ ਚਲਾਨ ਕੱਟੇਗਾ। ਹਰ ਬੰਦੇ ਕੋਲ ਟਾਈਮ ਨਹੀਂ ਹੈ। ਕਿਸੇ ਬੰਦੇ ਨੇ ਅਗਾਂਹ ਟਾਈਮ ਤੇ ਪੁੱਜਣਾ, ਉਹ ਕਹਿੰਦਾ ਯਾਰ 100-200 ਮਾਰੋ ਇਹਦੇ ਮੱਥੇ, ਕੌਣ ਕਚਹਿਰੀਆਂ ਦੇ ਗੇੜੇ ਕੱਢਦਾ ਰਹੂਗਾ। ਹਾਂਜੀ, ਇੱਦਾਂ ਦੀ ਹਾਲਾਤ ਹੈ। ਤੋ ਇਹ ਕਹਿੰਦਾ ਬਿਨਾਂ ਪੈਸੇ ਤੋਂ ਕੋਈ ਕਿਸੇ ਦਾ ਕੰਮ ਕਰਨ ਨੂੰ ਤਿਆਰ ਨਹੀਂ।
ਜੋ ਮੈਂ ਹੋਤ ਧਨੀ ਬੜ ਭਾਗਾ।
ਕਹਿੰਦਾ ਜੇ ਮੈਂ ਬਹੁਤ ਸਾਰਾ ਧਨੀ ਹੁੰਦਾ, ਅਮੀਰ ਹੁੰਦਾ, ਉੱਤਮ ਭਾਗਾਂ ਵਾਲਾ ਹੁੰਦਾ।
ਆਵਤੂ ਘਰ ਧਾਵਰੀਆ ਭਾਗਾ।
ਜੋ ਰਾਜਾ ਕਹਿੰਦਾ ਵੀ ਇਹ ਗਾਵਰੀਆ ਤੇ ਮੈਂ ਇਹਦੇ ਘਰ ਆਇਆ, ਇਹਨੇ ਮੈਨੂੰ ਖੋਆ ਨਹੀਂ ਦਿੱਤਾ। ਜੇ ਮੈਂ ਪੈਸੇ ਵਾਲਾ ਹੁੰਦਾ ਨਾ, ਮੇਰੇ ਕੋਲ ਪੈਸਾ ਹੈ ਨਹੀਂ ਹੁਣ, ਇਹਨੇ ਮੈਨੂੰ ਖੋਆ ਨਹੀਂ ਦਿੱਤਾ। ਕਹਿੰਦਾ ਜੇ ਮੈਂ ਅਮੀਰ ਆਦਮੀ ਹੁੰਦਾ ਨਾ, ਇਹ ਗਾਵਰੀਏ ਗੁਬਰੀਏ ਸਭ ਮੇਰੇ ਘਰੇ ਭੱਜੇ ਆਉਂਦੇ ਸੀ, ਮੈਂ ਟੀਕਾ ਲਾ ਕੇ ਆਉਣਾ, ਮੈਂ ਖੋਆ ਘਰੇ ਦੇ ਕੇ ਆਉਣਾ।
ਮੋਹਿ ਨਿਕੰਮਾ ਜਾਨ ਕੰਗਾਲਾ।
ਕਹਿੰਦਾ ਮੈਨੂੰ ਕੰਗਾਲ ਜਾਣ ਕਰਕੇ, ਕੰਮ ਤੋਂ ਨਿਕੰਮਾ ਜਾਣ ਕਰਕੇ, ਪੈਸੇ ਤੋਂ ਬਿਨਾਂ ਜਾਣ ਕਰਕੇ।
ਧਰ ਤੈ ਤੁਰਤ ਰੋਗ ਜਿਉ ਟਾਲਾ।
ਕਹਿੰਦਾ ਉਹਨੇ ਮੈਨੂੰ ਘਰ ਤੋਂ ਜਿੱਦਾਂ ਦੂਰ ਭਜਾ ਤਾ, ਕਹਿੰਦਾ ਚਲੇ ਜਾ, ਇੱਥੇ ਨਹੀਂ ਤੇਰੇ ਕੋਲ ਪਿਆ ਸਾਡੇ ਕੋਲ।
ਯਾ ਹੀ ਕੋ ਕਛੂ ਦੋਸ਼ ਨਾ ਦੀਜੈ।
ਕਹਿੰਦੇ ਹਾਂ, ਰਾਜਾ ਕਹਿੰਦਾ ਕਿਸੇ ਨੂੰ ਕੀ ਦੋਸ਼ ਦੇਣਾ, ਇਹਨੂੰ ਵੀ ਕੋਈ ਦੋਸ਼ ਦੇਣਾ ਬਣਦਾ ਨਹੀਂ, ਕਿਉਂਕਿ
ਬਿਨ ਸਵਾਰਥ ਕੋ ਕਹਿ ਨ ਪਤੀਜੈ।
ਆਪਣੇ ਸਵਾਰਥ ਤੋਂ ਬਿਨਾਂ ਦੂਜੇ ਦਾ ਕੋਈ ਕੰਮ ਨਹੀਂ ਕਰਦਾ। ਖਾਸ ਕਰਕੇ ਹੁਣ ਕਲਯੁਗ ਦੇ ਜ਼ਮਾਨੇ 'ਚ ਸਾਰਾ ਦੁਨੀਆ ਸੰਸਾਰ ਸਵਾਰਥ ਨਾਲ ਵੱਧਦਾ। ਜਦ ਅਗਲੇ ਦਾ ਸਵਾਰਥ ਪੂਰਾ ਹੋ ਜਾਂਦਾ, ਫਿਰ ਕਹਿੰਦਾ ਤੂੰ ਕੌਣ ਤੇ ਮੈਂ ਕੌਣ, ਮੈਂ ਤਾਂ ਤੈਨੂੰ ਜਾਣਦਾ ਹੀ ਨਹੀਂ। ਯਾਨੀ ਐਸੀ ਅਵਸਥਾ ਹੁਣ ਕਲਯੁਗ ਵਿੱਚ ਆ ਗਈ ਹੈ।
ਮਾਤ ਪਿਤਾ ਬਾਂਧਵ ਸੁਤ ਨਾਰੀ।
ਹੁਣ ਉਹ ਕਹਿੰਦਾ ਇੱਕ ਨਹੀਂ, ਇੱਥੇ ਨਹੀਂ, ਸੰਸਾਰ ਨਹੀਂ, ਉਹ ਤਾਂ ਸੁਪਨੇ ਦੀ ਗੱਲ ਸੀਗੀ, ਪਰ ਇੱਥੇ ਕਹਿੰਦਾ ਮਾਤਾ, ਪਿਤਾ, ਬਾਂਧਵ, ਰਿਸ਼ਤੇਦਾਰ, ਸੁਤ, ਪੁੱਤਰ, ਨਾਰੀ, ਔਰਤ, ਕਰਤ ਪਿਆਰ ਸਵਾਰਥ ਤੇ ਭਾਰੀ। ਸਾਰੇ ਆਪਣੇ ਸਵਾਰਥ ਵਾਸਤੇ ਪਿਆਰ ਕਰਦੇ ਨੇ। ਜੇ ਬਾਪੂ ਪੈਸੇ ਨਹੀਂ ਦਿੰਦਾ ਤਾਂ ਬਾਪੂ ਨੂੰ ਵੱਢਦਾ ਹੈ ਪੁੱਤਰ, ਕਹਿੰਦਾ ਮਾਰ ਗੋਲੀ ਦੇ ਰੱਖ ਕੇ, ਕੀ ਕਰਨਾ। ਜੇ ਮੁੰਡਾ ਬੁੱਢੇ ਨੂੰ ਕੋਈ ਪੈਸਾ ਧੇਲਾ ਨਹੀਂ ਦਿੰਦਾ, ਮੁੰਡਾ ਕਹਿੰਦਾ ਕੀ ਕਰਨਾ ਹੈ, ਹੱਡੀ ਕੁੱਟਦਾ, ਕਦੀ ਲੱਤ ਮਾਰਦਾ, ਕਦੀ ਸੁੰਡ ਮਾਰਦਾ। ਚੰਗਾ ਹੀ ਜੰਮਦਾ ਹੀ ਮਰ ਜਾਂਦਾ। ਉਹਲੇ ਬਾਬੇ ਕੋਲ ਅਰਦਾਸਾਂ ਕਰਦਾ ਸੀ ਵੀ ਮੈਨੂੰ ਦੇ ਪੁੱਤ, ਵੱਡਾ ਹੋਵੇ। ਤਾਂ ਫੇਰ ਜਦੋਂ ਕੁੱਟ ਪੰਡ ਕਰਦਾ, ਨਸ਼ਿਆਂ ਪਸ਼ਿਆਂ ਜਾ ਕੇ ਘਰ ਦੇ ਭਾਂਡੇ ਵੇਚ ਦਿੰਦਾ, ਫੇਰ ਕਹਿੰਦਾ ਚੰਗਾ ਸੀ ਮਰ ਜਾਂਦਾ, ਉਹਲੇ ਜੰਮਦਾ, ਨਾ ਹੀ ਦਿੰਦਾ ਤੂੰ। ਹੈਂ? ਦੋਸ਼ ਦੋਨੇ ਪਾਸੇ ਰੱਬ ਦਾ। ਜਦੋਂ ਦਿੰਦਾ ਨਹੀਂ ਤਾਂ ਮੰਗਦਾ ਸੀ, ਜਦੋਂ ਦੇ ਤਾ ਤੇ ਕਹਿੰਦਾ ਤੂੰ ਮਾਰਿਆ ਕਿਉਂ ਨਹੀਂ, ਮਾਰ ਦਿੰਦਾ। ਐਸੀ ਅਵਸਥਾ। ਕਹਿੰਦੇ ਕਰਤ ਪਿਆਰ ਸਵਾਰਥ ਤੇ ਭਾਰੀ, ਸਾਰੇ ਇੱਕ ਦੂਜੇ ਨਾਲ ਆਪਣੇ ਆਪਣੇ ਸਵਾਰਥ ਨੂੰ ਬਹੁਤ ਪਿਆਰ ਕਰਦੇ, ਸਵਾਰਥ ਪੂਰਾ ਕਰਨ ਲਈ।
ਜੋ ਨਹਿ ਸਵਾਰਥ ਸਿੱਧੀ ਪਾਵੈ।
ਕਹਿੰਦਾ ਜੇ ਕਿਸੇ ਦੀ ਕਿਸੇ ਦਿਨ ਦੇ ਉੱਤੇ ਸਵਾਰਥੀ ਸਿੱਧੀ ਨਾ ਹੋਵੇ, ਅਗਲੇ ਦਾ ਮਤਲਬ ਪੂਰਾ ਨਾ ਹੋਵੇ। ਇੱਕ ਸੰਤ ਸੀ, ਕਹਿੰਦੇ ਕਿਸੇ ਗ੍ਰਹਿਸਤੀ ਦੇ ਘਰ ਰਹਿੰਦਾ ਸੀ, ਬੜੀ ਉਹਨੂੰ ਪਿਆਰ ਨਾਲ ਰੋਟੀ ਪਾਣੀ ਖਵਾਉਂਦੇ ਸੀ। ਇੱਕ ਦਿਨ ਨਾ ਬੁੜ੍ਹੀ ਨੇ ਨਾ ਮੁੰਡਾ ਵਿਆਹ ਲਿਆ ਤੇ ਮੁੰਡਾ ਤੇ ਬਹੂ ਰੋਟੀ ਖਾਣ ਲੱਗੇ ਤੇ ਮਾਈ ਰੋਟੀ ਗਰਮ ਕਰ ਕਰਕੇ ਉਹਨਾਂ ਨੂੰ ਦਵੇ। ਉਹਨਾਂ ਦੇਖਿਆ ਉਹਦੇ 'ਚ ਛਾਬੇ 'ਚ ਇੱਕ ਪਾਪੜ ਸੀਗਾ, ਪਾਪੜ ਭੁੰਨਿਆ ਤੇ ਉਹਨੇ ਕਿਹਾ ਵੀ ਸਗਨਾਂ ਦਾ ਕੰਮ ਹੈ, ਅੱਧਾ ਅੱਧਾ ਕਰਨ ਦੇਣਾ ਤੇ ਨੂੰਹ ਬਹੂ ਨੂੰ ਪੂਰਾ ਹੀ ਦੇਣੇ। ਪਾਪੜ ਜਿਹੜਾ ਸੀਗਾ ਉਹ ਨੂੰਹ ਪੁੱਤ ਦੀ ਥਾਲੀ 'ਚ ਰੱਖਤਾ ਬੁੜ੍ਹੀ ਨੇ ਭੁੰਨ ਕੇ। ਸਾਧ ਨੇ ਦੇਖਿਆ ਪਾਪੜ ਨਹੀਂ ਦਿੱਤਾ ਮੈਨੂੰ। ਉਹਨੇ ਅੱਧੀ ਕੁ ਰੋਟੀ ਖਾਧੀ, ਅੱਧੀ ਨਹੀਂ ਖਾਧੀ, ਉਹਨੇ ਝੋਲਾ ਚੁੱਕਿਆ ਤੇ ਨਿਕਲ ਕੇ ਚਲਾ ਗਿਆ। ਮਾਈ ਵਿਚਾਰੀ ਕਹਿੰਦੀ, ਹਾਏ ਹਾਏ, ਸੰਤ ਕਿੱਥੇ ਚਲਾ ਗਿਆ। ਬੜੀ ਪਰੇਸ਼ਾਨ ਹੋਈ। ਕਿਤੇ ਸਾਲ ਕੁ ਬਾਅਦ ਅੱਗੋਂ ਹਰਿਦੁਆਰ ਗਈ ਤਾਂ ਉਹ ਹਰਿਦੁਆਰ ਪੌੜੀਆਂ 'ਚ ਬੈਠਾ। ਤੇ ਮਾਈ ਨੇ ਮੱਥੇ ਲਿਖੇ, ਬਾਬਾ ਜੀ, ਤੁਸੀਂ ਨਾਰਾਜ਼ ਹੋ ਕੇ ਆ ਗਏ, ਕੀ ਗੱਲ ਹੋਈ? ਬਾਬਾ ਐਂ ਨੂੰ ਮੂੰਹ ਕਰੇ, ਉੱਧਰੋਂ ਹੋਵੇ ਤਾਂ ਐਂ ਨੂੰ ਮੂੰਹ ਕਰੇ।
ਤੇ ਅਖੀਰ ਪਤਾ ਕਹਿੰਦਾ, ਕਹਿੰਦਾ ਤੂੰ ਉਹੀ ਮਾਈ ਹੈ ਨੀ, ਉਹਨੂੰ ਪਾਪੜ ਨਹੀਂ ਦਿੱਤਾ। ਇਹ ਦੁਨੀਆ ਦੇ ਲੋਕਾਂ ਦੀ ਗੱਲ ਹੈ। ਜੇ ਦਿਨ ਇੱਕ ਦਿਨ ਤੁਸੀਂ ਸਵਾਰਥ ਕਿਸੇ ਦਾ ਪੂਰਾ ਨਾ ਕਰੋ, ਕਹਿੰਦਾ ਜਾ ਜਾ ਤੂੰ ਨਾਗਾ, ਤੇਰੇ ਕੋਲ ਸਾਲਾ ਕੀ ਲੈਣਾ। ਯਾਨੀ ਐਸੀ ਅਵਸਥਾ ਹੋ ਗਈ ਹੈ। ਉਹ ਕਹਿੰਦੇ ਸਾਰੇ ਹੀ ਆਪਣੇ ਆਪਣੇ ਸਵਾਰਥ ਵਾਸਤੇ ਪਿਆਰ ਕਰਦੇ ਐ।
ਤੋ ਇਨ ਕੋ ਦੋਖਿਓ ਨ ਭਾਵੈ।
ਕਹਿੰਦੇ ਉਹ ਜਦੋਂ ਸਵਾਰਥ ਪੂਰਾ ਨਹੀਂ ਹੁੰਦਾ, ਦੇਖਣਾ ਵੀ ਨਹੀਂ ਭਾਉਂਦੇ, ਚੱਲ ਅੱਖਾਂ ਤੋਂ ਦਫਾ ਹੋ ਜਾ ਤੂੰ, ਤੈਨੂੰ ਨਹੀਂ ਵੇਖਣਾ।
ਜਾ ਬਿਨ ਧਰੀ ਏਕ ਨਹੀਂ ਰਹਤੇ।
ਇੱਕ ਘੜੀ ਵੀ ਘਰ ਵਿੱਚ ਠਹਿਰਨ ਵਾਸਤੇ ਤਿਆਰ ਨਹੀਂ।
ਦੁਖ ਅਪਾਰ ਵਿਛੂਰੈ ਸਭ ਲਹਤੇ।
ਜਦੋਂ ਇੱਕ ਦੂਜੇ ਤੋਂ ਵਿਛੜਦੇ ਸੀ ਤਾਂ ਬੜਾ ਦੁੱਖ ਹੁੰਦਾ ਸੀ, ਪਰੰਤੂ ਸਵਾਰਥ ਨਹੀਂ ਪੂਰਾ ਹੋਇਆ ਤੇ ਇੱਕ ਦੂਜੇ ਨੂੰ ਘਰ ਇੱਕ ਮਿੰਟ 'ਚ ਛੱਡਤਾ, ਕਹਿੰਦੇ ਜਾਓ ਨਿਕਲ।
ਜਬ ਦੇਖੈ ਆਇਓ ਧਰ ਪੌਰੀ।
ਜਿਸ ਬੰਦੇ ਨੂੰ ਤੁਸੀਂ ਨਹੀਂ ਚਾਹੁੰਦੇ, ਤੁਹਾਡਾ ਰਿਸ਼ਤੇਦਾਰ ਹੈ, ਮਿੱਤਰ ਦੋਸਤ ਵੀ ਹੈ, ਜਦੋਂ ਤੁਹਾਡੀਆਂ ਪੌੜੀਆਂ ਵਿੱਚ ਦਰਵਾਜ਼ੇ ਦੇ ਪੌੜ ਤੇ ਆਉਂਦਾ ਤਾਂ ਤੁਸੀਂ ਕਹਿੰਦੇ ਕਿੱਥੇ ਸਾਲਾ ਕਲੰਕ ਆ ਗਿਆ, ਕੋਈ ਨਾ ਕੋਈ ਪੁੱਠਾ ਕੰਮ ਪਾਊ। ਯਾਨੀ ਤੁਸੀਂ ਉਸ ਰਿਸ਼ਤੇਦਾਰ ਭੈਣ ਭਰਾ ਨੂੰ ਚੰਗਾ ਨਹੀਂ ਸਮਝਦੇ, ਪਰ ਜਿਹਨੂੰ ਤੁਸੀਂ ਚੰਗਾ ਸਮਝਦੇ ਹੋ, ਉਹਨੂੰ ਤੁਸੀਂ ਦੌੜ ਕੇ ਲੈਣ ਜਾਂਦੇ ਹੋ। ਉਹਨੂੰ ਤੁਸੀਂ ਪਾਣੀ ਪਿਲਾਓਗੇ, ਕਹਿੰਦਾ ਆਨੰਦ ਆ ਗਿਆ। ਤੇ ਜਿਹਨੂੰ ਤੁਸੀਂ ਨਹੀਂ ਚਾਹੁੰਦੇ, ਉਹਨੂੰ ਦੁੱਧ ਵੀ ਪਿਲਾਓਗੇ, ਕਹਿੰਦਾ ਨਾ, ਨਾ ਮੈਂ ਜਾਣਾ ਹੈ, ਕੋਈ ਨਹੀਂ, ਮੈਂ ਨਹੀਂ। ਉਹ ਜਾਣੀ ਉਹਨੂੰ ਵੀ ਪਤਾ ਲੱਗਦਾ ਵੀ ਮੇਰੀ ਇੱਥੇ ਇੱਜ਼ਤ ਮਾਣ ਸਤਿਕਾਰ ਨਹੀਂ ਹੈ।
ਘਰ ਕੇ ਮਿਲਤ ਭਾਜ ਭਰ ਕੌਰੀ।
ਕਹਿੰਦੇ ਫਿਰ ਜਦੋਂ ਕਿਸੇ ਮਿੱਤਰ ਨੂੰ, ਦੋਸਤ ਨੂੰ ਦੇਖਦਾ ਆਦਮੀ, ਦੌੜ ਕੇ ਪੌੜੀਆਂ ਚੜ੍ਹਨ ਤੋਂ ਪਹਿਲਾਂ ਉਹਦੇ ਕੋਲ ਪਹੁੰਚ ਜਾਂਦਾ। ਘਰ ਕੇ ਮਿਲਤ, ਘਰ ਦੇ ਵਿੱਚ ਉਹਨੂੰ ਮਿਲ ਕਰਕੇ ਭਾਜ ਭਰ ਕੌਰੀ, ਉਹ ਜੱਫੀਆਂ ਪਾ ਕੇ ਮਿਲਦਾ ਪਿਆਰ ਨਾਲ, ਗਲਵੱਕੜੀ ਪਾ ਕੇ ਮਿਲਦਾ ਉਹਨੂੰ।
ਵਿਧ ਅਧੀਨ ਕੌੜੀ ਸੋ ਹੋਵੈ।
ਕਹਿੰਦਾ ਵਿਧ ਅਧੀਨ, ਬ੍ਰਹਮਾ ਦੇ ਅਧੀਨ ਜੇ ਕੌਡੀ ਵੀ ਹੋ ਜਾਏ, ਭਾਵ ਕੌਡੀ ਵੀ ਦੇ ਦੇਵੇ।
ਸਭ ਆਂਗਨ ਮੈਂ ਪਾਨੀ ਚੋਵੈ।
ਹਾਂ, ਫਿਰ ਤਾਂ ਉਹਦੇ ਆਉਣ ਦੇ ਉੱਤੇ ਪਾਣੀ ਵੀ ਰੱਖਦੇ ਆ, ਤੇਲ ਵੀ ਚੋਂਦੇ ਆ, ਕਹਿੰਦੇ ਆ ਜਾ।
ਅਰੁ ਜਰ ਪਰੀ ਆਗੁਰੀ ਝਾਂਕੈ।
ਫਿਰ ਅਰੂ ਜਰ ਪਰੀ ਆਂਗਰੀ ਝਾਂਕੈ, ਭਿੰਨ ਭਿੰਨਤਾ ਸੁਖ ਮਾਖੀ ਤਾਕੈ। ਕਹਿੰਦੇ ਜਿਸ ਤਰ੍ਹਾਂ ਉਹ ਅਰੂ, ਅਰ ਜਰ ਬੁਢੇਪਾ, ਪਰੀ ਅੰਗਰੀ ਝਾਂਕੈ, ਕਹਿੰਦੇ ਉਹ ਉਹਨੂੰ ਇਤਨਾ ਪਿਆਰ ਕਰਦੇ ਹੈ ਕਿ ਉਹਨੂੰ ਅਹਿਸਾਸ ਕਰਾਉਂਦੇ, ਅਸੀਂ ਤੇਰੇ ਨਾਲ ਪਿਆਰ ਕਰਦੇ ਹਾਂ। ਭਿੰਨ ਭਿੰਨਤਾ, ਮੁਖ ਨੂੰ ਵੱਖਰਾ ਵੱਖਰਾ, ਮੁਖ ਮਾਖੀ ਤਾਕੈ।
ਮਾਖੀ
ਕਹਿੰਦੇ ਤੁਹਾਡਾ ਦਰਸ਼ਨ ਕੀਤਿਆਂ ਬੜਾ ਆਨੰਦ ਆਇਆ, ਬੜਾ ਚੰਗਾ ਹੋਇਆ ਤੁਸੀਂ ਮਿਲ ਪਏ ਮੈਨੂੰ, ਅਸੀਂ ਯਾਦ ਹੀ ਕਰਦੇ ਸੀ।
ਕਹਿਤ ਤਾਹੇ ਤੇ ਘਰ ਕੇ ਪਿਆਰੇ।
ਕਹਿੰਦੇ ਤੂੰ ਤਾਂ ਘਰ ਦਾ ਸਾਰਿਆਂ ਦਾ ਪਿਆਰਾ ਆ, ਸਾਰੇ ਤੈਨੂੰ ਘਰ ਦਾ ਪਿਆਰ ਕਰਦੇ, ਘਰ ਦਾ ਕਮਾ ਕੇ ਜੋ ਦਿੰਦਾ, ਨਾ ਦੇਵੇ ਤਾਂ ਆਪੇ ਨਹੀਂ ਪਿਆਰਾ।
ਮਰ ਪਾਪੀ ਅਬ ਤੋ ਹਤਿਆਰੇ।
ਜੇ ਉਹ ਨਾ ਕੋਈ ਦੇਵੇ, ਕਹਿੰਦੇ ਮਰ ਪਾ, ਤੂੰ ਤਾਂ ਪਾਪੀ ਹਤਿਆਰਾ ਹੈ, ਸਾਡਾ ਖੂਨ ਪੀਨਾ, ਤੂੰ ਦਿੰਦਾ ਤਾਂ ਕੁਝ ਹੈ ਨਹੀਂ। ਚਲਾ ਜਾ ਭੱਜ।
ਜਿਹ ਦੇਖਤ ਅਖੀਆਂ ਨਹਿ ਅਧਾਨੀ।
ਜਿਨ੍ਹਾਂ ਨੂੰ ਦੇਖ ਕਰਕੇ ਅੱਖੀਆਂ ਤ੍ਰਿਪਤ ਨਹੀਂ ਸੀ ਹੁੰਦੀਆਂ।
ਤਹ ਲਖ ਗਲਾਨੀ ਵਮਨ ਜੁਆਨੀ।
ਜਿੱਦਾਂ ਆਦਮੀ ਉਲਟੀ ਕਰਕੇ ਉਹਨੂੰ ਹੱਥ ਨਹੀਂ ਲਾਉਂਦਾ ਨਾ, ਉਹਦੇ ਚੋਂ ਗਲਾਨੀ ਕਰਦਾ। ਕਹਿੰਦੇ ਉਸ ਬੰਦੇ ਨੂੰ ਦੇਖ ਕੇ ਬੰਦਾ ਗਲਾਨੀ ਕਰਦਾ, ਕਹਿੰਦਾ ਕਿੱਥੇ ਆ ਗਿਆ ਇਹ ਪਾਪੀ ਸਾਲਾ, ਮੱਥੇ ਲੱਗ ਗਿਆ। ਹਾਂ, ਏਦਾਂ ਦੇ ਹਾਲ ਹੋਏ।
ਜੋ ਧੀਏ ਹਿਯ ਲਾਗਤ ਪਤਿ ਪਿਆਰੋ।
ਜਿਹੜੀ ਧੀ ਔਰਤ ਸੀਗੀ, ਪਤੀ ਦੇ ਗਲ ਨਾਲ ਲੱਗਦੀ ਸੀ।
ਕਿਆ ਨਾ ਚਹਤ ਪਲ ਪਲ ਉਤਰੈ ਨਿਆਰੋ।
ਉਹ ਉਸ ਨੂੰ ਵੱਖਰਾ ਨਹੀਂ ਕਰਨਾ ਚਾਹੁੰਦੀ, ਇੱਕ ਪਲ ਭਰ ਵੀ ਛੱਡਣਾ ਨਹੀਂ ਚਾਹੁੰਦੀ ਸੀ।
ਤਾ ਕੀ ਪਵਨ ਬਚਾਇਓ ਲੋਰੈ।
ਕਹਿੰਦੇ ਉਹ ਉਹਦੀ ਹਵਾ ਤੋਂ ਵੀ ਕਹਿੰਦੇ ਇਹਨੂੰ ਪਰਾਂ ਕਰ ਦਿਓ, ਇਹਨੂੰ ਕੋਈ ਲੋੜ ਨਹੀਂ ਹੈ, ਇੱਛਾ ਨਹੀਂ ਹੈ।
ਭਿਰੈ ਜੋ ਵਸਨ ਤੂ ਨਾਕ ਸਕੋਰੈ।
ਕਹਿੰਦੇ ਉਹਦੇ ਨਾਲ ਬਸਨ ਕੱਪੜੇ ਵੀ ਲੱਗ ਜਾਣ ਤਾਂ ਫਿਰ ਨੱਕ ਨੂੰ ਸਕੋਰਦੀ ਹੈ, ਕਹਿੰਦੇ ਇਹ ਤਾਂ ਪਾਪੀ ਗੰਦਾ ਹੈ, ਕੋਹੜੀ ਹੈ, ਕੀ ਕਰਨਾ ਇਹਨੇ।
ਜਹ ਪਿਤੁ ਮਾਤ ਗੋਦ ਮੈਂ ਲੇਤੈ।
ਜਿਸ ਪੁੱਤ ਨੂੰ ਮਾਂ ਪਿਓ ਗੋਦ ਵਿੱਚ ਖੇਡ ਕੇ ਪਾ ਕੇ ਖਿਡਾਉਂਦੇ ਸੀ, ਪਿਆਰ ਕਰਦੇ ਸੀ।
ਸੋ ਚੂਕਤ ਤਹ ਕਰ ਤੇ ਕਛੁ ਦੇਤੇ।
ਉਹਨੂੰ ਦੇਣ ਤੋਂ ਵੀ ਕੁਛ ਸੰਕੋਚ ਕਰਦੇ, ਕਹਿੰਦੇ ਕੀ ਕਰਨਾ ਹੁਣ, ਮਰਨ ਪਹਿਲੇ ਬੈਠਾ।
ਮਿਲਨ ਭਰਾਤ ਜੋ ਭਰ ਭੁਜ ਕੋਰੀ।
ਜਿਹੜੇ ਭਰਾ ਸੀਗੇ ਉਹ ਬੜੇ ਜੱਫੀਆਂ ਪਾ ਕੇ, ਗਲਵੱਕੜੀਆਂ ਪਾ ਕੇ ਜਿਹੜੇ ਮਿਲਦੇ ਸੀ।
ਸੋਵਤ ਰਾਤ ਬੀਚ ਦੈ ਡੋਰੀ।
ਕਹਿੰਦੇ ਉਹ ਰਾਤਾਂ ਹੀ ਬੀਤ ਜਾਂਦੀਆਂ, ਸਮਾਂ ਹੀ ਬੀਤ ਜਾਂਦਾ, ਉਹ ਗੱਲ ਕਰਨ ਵਾਸਤੇ ਲਾਗੇ ਵੀ ਨਹੀਂ ਆਉਂਦੇ।
ਐਸੇ ਜਗ ਸਵਾਸਥ ਕੋ ਸਾਰੋ।
ਮਾਰੋ। ਕਹਿੰਦੇ ਸਵਾਰਥ ਦੇ ਮਰੇ ਹੋਏ ਸਾਰਾ ਸੰਸਾਰ ਬੱਝਿਆ ਹੋਇਆ।
ਬਿਨ ਸਵਾਸਥ ਕੋ ਕਾ ਕੋ ਪਿਆਰੋ।
ਜਿਹਦਾ ਕਿਤੇ ਸਵਾਰਥ ਨਹੀਂ ਪੂਰਾ ਹੁੰਦਾ, ਉਹਨੂੰ ਕੋਈ ਨਹੀਂ ਪੁੱਛਦਾ, ਕਹਿੰਦੇ ਕੋਈ ਉਹਦੇ ਨਾਲ ਪਿਆਰ ਨਹੀਂ ਕਰਦਾ।
ਮੋਹ ਸਵਾਸਥ ਯੋਗਯ ਨਾ ਵਿਦ ਕੀਨੋ।
ਵਿਦ ਬ੍ਰਹਮਾ ਨੇ ਮੇਰੇ ਨਾਲ ਕੋਈ ਸਵਾਰਥ ਚੰਗਾ ਨਹੀਂ ਕੀਤਾ।
ਇਨ ਫੋਹਾ ਨਹੀਂ ਦੀਨੋ।
ਜਾਂ ਤੇ ਇਨ ਫੋਹਾ ਨਾ ਦੀਨੋ, ਜਾਂ ਮੇਰੇ ਕੋਲ ਇਹਦਾ ਸਵਾਰਥ ਪੂਰਾ ਨਹੀਂ ਹੋਇਆ, ਪੈਸੇ ਮੇਰੇ ਕੋਲ ਹੈ ਨਹੀਂ ਸੀਗੇ, ਇਸ ਵਾਸਤੇ ਇਹਨੇ ਮੈਨੂੰ ਫੋਹਾ ਨਹੀਂ ਦਿੱਤਾ ਜ਼ਖਮ ਤੇ ਲਾਉਣ ਵਾਸਤੇ।
ਇਉ ਚਿੰਤਤ ਇਕ ਮੁਨ ਤਹਿ ਭੇਟਿਓ।
ਭੇਟਿਓ। ਭੋਟਿਓ ਕਿਹਦਾ? ਪਰ ਭੇਟਿਓ ਹੈ।
ਭੇਟਿਓ।
ਜਿਉ ਚਿੰਤਨ ਇਕ ਮੁਨ ਤਿਉ ਭੇਟਿਓ। ਕਹਿੰਦੇ ਇਦਾਂ ਸੋਚਦਿਆਂ ਸੋਚਦਿਆਂ, ਚਿੰਤਨ ਕਰਦਿਆਂ ਇੱਕ ਮੁਨੀ ਆ ਗਿਆ, ਸੰਨਿਆਸੀ ਆ ਗਿਆ, ਉਹਦੇ ਨਾਲ ਭੇਂਟ ਹੋ ਗਈ।
ਤਿਨ ਦੈ ਜਰੀ ਧਾਵ ਦੁਖ ਮੇਟਿਓ।
ਉਹਨੂੰ ਸੰਨਿਆਸੀ ਨੇ ਦਵਾਈ ਲਾਈ ਤਾਂ ਉਹਦਾ ਜਿਹੜਾ ਘਾਵ ਸੀ, ਜ਼ਖਮ ਸੀਗਾ ਨਾ, ਉਹਨੂੰ ਖਤਮ ਕਰ ਦਿੱਤਾ।
ਨਿਦਰਾ ਤੈ।
ਦੇਖਣਾ ਇਹ ਹੈ ਕਿ ਸੰਸਾਰ ਦੇ ਲੋਕੀ ਤਾਂ ਮਤਲਬ ਤੋਂ ਬਿਨਾਂ ਨਹੀਂ ਕਰਦੇ। ਸੰਨਿਆਸੀ ਨੇ ਬਿਨਾਂ ਕੁਝ ਲਏ ਤੋਂ ਉਹਦਾ ਜ਼ਖਮ ਦੂਰ ਕਰ ਦਿੱਤਾ।
ਨਿਦਰਾ ਤੈ ਜਾਗਿਓ ਨ੍ਰਿਪ ਜਬ ਹੀ।
ਰਾਜਾ ਨੇ ਜਦੋਂ ਸੁੱਤਾ ਪਿਆ ਉੱਠਿਆ ਆਪਣੀ ਨੀਂਦ ਤੋਂ।
ਘਾਵ ਦਰਦ ਮੁਨ ਨਾਸੋ ਤਬ ਹੀ।
ਹਾਂ, ਸੁਪਨੇ ਤਾਂ ਬੜਾ ਦਰਦ ਹੁੰਦਾ ਸੀ, ਤਾਂ ਬੜਾ ਜ਼ਖਮ ਹੋਇਆ, ਖੂਨ ਵਗਦਾ, ਪੱਟੀ ਬੰਨ੍ਹੀ ਸੀ। ਪਰ ਜਦੋਂ ਜਾਗਿਆ ਨਾ, ਨਾ ਪੱਟੀ ਸੀ, ਨਾ ਜ਼ਖਮ ਸੀ, ਉਹ ਤਾਂ ਐਂ ਆਪਣੇ ਡਾਂਗਰ ਦੇ ਗੱਦੇ ਤੇ ਪਿਆ ਹੋਇਆ ਸੀਗਾ। ਸੁਪਨ ਦੇ ਦੁੱਖ ਸੁਪਨ 'ਚ ਨਾਸ ਹੁੰਦੇ ਆ, ਜਾਗਦੇ ਜਾਗਦੇ।
ਸ਼ਿਸ਼ ਯਹ ਤੁਹਿ ਦ੍ਰਿਸ਼ਟਾਂਤ ਪ੍ਰਕਾਸਿਓ।
ਹਾਂ, ਗੁਰੂ ਜੀ ਕਹਿੰਦੇ ਆ, ਸ਼ਿਸ਼, ਇਹ ਮੈਂ ਤੈਨੂੰ ਦ੍ਰਿਸ਼ਟਾਂਤ ਇੱਕ ਦੱਸਿਆ, ਪ੍ਰਕਾਸ਼ਿਓ ਮੈਂ ਕਥਨ ਕੀਤਾ ਹੈ।
ਲਖ ਮਿਥਿਆ ਤੈ ਮਿਥਿਆ ਨਾਸਿਓ।
ਤੈਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੇ ਮਿਥਿਆ ਝੂਠੇ ਰੋਗ, ਝੂਠਾ ਦੁੱਖ, ਝੂਠੀ ਗਿੱਦੜੀ ਦਾ ਕੱਟਣ ਸੀ, ਝੂਠਾ ਜ਼ਖਮ ਸੀ, ਝੂਠੀ ਲਾਠੀ ਸੀ, ਝੂਠਾ ਹੀ ਰਾਜਾ ਸੀ, ਝੂਠਾ ਹੀ ਸੰਨਿਆਸੀ ਸੀ, ਉਹ ਝੂਠੇ ਜ਼ਖਮ ਦੁੱਖ ਜਿਹੜੇ ਝੂਠ ਨਾਲ ਹੀ ਨਾਸ ਹੋਏ, ਸੱਚ ਨਾਲ।
ਮਿਥਿਆ ਦੁਖ ਦੇਖਿਓ ਜਬ ਰਾਜਾ।
ਰਾਜਾ ਨੇ ਜਦੋਂ ਮਿਥਿਆ ਝੂਠਾ ਦੁੱਖ ਦੇਖਿਆ ਸੁਪਨੇ ਦਾ, ਬੜਾ ਡਰਿਆ, ਕਹਿੰਦਾ, "ਓਹੋ, ਏਦਾਂ ਵੀ ਹੋਈ ਮੇਰੇ ਨਾਲ?" ਕਹਿੰਦਾ, ਹੈ ਰਾਜ ਦਰਬਾਰ 'ਚ ਬੈਠਾ ਪਰ ਬੜਾ ਦੁੱਖ ਸਹਿਆ। ਸੱਚ ਸਮਾਜ ਨਾ ਕੀਓ ਕਛ ਕਾਜਾ। ਜਿਹੜਾ ਸੱਚਾ ਸਮਾਜ, ਬੜੇ ਬੜੇ ਭੀਮ ਵਰਗੇ ਹਜ਼ਾਰਾਂ ਦੀ ਗਿਣਤੀ 'ਚ ਬੰਦੇ ਪਹਿਰੇ ਤੇ ਛੱਡੇ ਸੀ, ਡਿਉਢੀ 'ਚ ਵੀ ਰੱਖੇ ਸੀਗੇ, ਅੰਦਰ ਵੀ ਸੀਗੇ, ਬਾਹਰ ਵੀ ਸੀਗੇ, ਉਹ ਸਾਰੇ ਵਿਅਰਥ ਹੋ ਗਏ, ਕਿਸੇ ਨੇ ਉਹਦਾ ਕਾਜ ਨਹੀਂ ਕੀਤਾ।
2 ਤਰੀਕ, 2 ਤਰੀਕ।